ਅੱਜ ਕੱਲ੍ਹ ਵਿਆਹ ਦਾ ਸੱਦਾ ਪੱਤਰ ਕਾਗਜ਼ ਦੀ ਥਾਂ ਸਿੱਧਾ ਮੋਬਾਈਲ ਉੱਤੇ ਹੀ ਆਉਂਦਾ ਹੈ। ਸੁੰਦਰ ਡਿਜ਼ਾਈਨ ਵਾਲਾ ਡਿਜੀਟਲ ਕਾਰਡ WhatsApp ਜਾਂ ਫਿਰ ਸੋਸ਼ਲ ਮੀਡੀਆ ਰਾਹੀਂ। ਪਰ ਹੁਣ ਇਹੀ ਕਾਰਡ ਬਣ ਚੁੱਕਿਆ ਹੈ ਸਾਈਬਰ ਠੱਗੀ ਦਾ ਇੱਕ ਨਵਾਂ ਹਥਿਆਰ। ਹਾਲ ਹੀ ਦੇ ਵਿੱਚ ਕਈ ਮਾਮਲਿਆਂ ਵਿੱਚ ਇਹ ਪਤਾ ਚੱਲਿਆ ਹੈ ਕਿ ਠੱਗ ਲੋਕ ਵਿਆਹ ਦਾ ਡਿਜੀਟਲ ਕਾਰਡ ਦੇ ਨਾਂ ਉੱਤੇ ਐਸੀ ਫਾਈਲ ਭੇਜਦੇ ਨੇ ਜੋ ਵੇਖਣ ਵਿੱਚ ਬਿਲਕੁਲ ਅਸਲੀ ਜਿਹੀ ਲੱਗਦੀ ਹੈ, ਪਰ ਜਿਵੇਂ ਹੀ ਤੁਸੀਂ ਉਸ ਨੂੰ ਖੋਲ੍ਹੋਗੇ, ਤੁਹਾਡਾ ਮੋਬਾਈਲ ਹੈਕ ਹੋ ਜਾਵੇਗਾ। ਇਹ ਫਾਈਲ ਅਕਸਰ A P K format ਦੇ ਵਿੱਚ ਹੁੰਦੀ ਹੈ, ਜੋ ਫੋਨ ਵਿੱਚ ਮਾਲਵੇਅਰ ਇੰਸਟਾਲ ਕਰ ਦਿੰਦੀ ਹੈ। ਅੱਗੇ ਕੀ ਹੁੰਦਾ ਹੈ? ਠੱਗ ਤੁਹਾਡੇ ਮੋਬਾਈਲ ਦੀ ਐਕਸੈਸ ਲੈ ਲੈਂਦੇ ਨੇ, ਗੈਲਰੀ, ਮੈਸੇਜ, ਕਾਲ ਲੌਗ ਅਤੇ ਸਭ ਤੋਂ ਖਤਰਨਾਕ ਬੈਂਕਿੰਗ ਜਾਣਕਾਰੀ ਤੱਕ। ਕਈ ਵਾਰ ਯੂਜ਼ਰ ਨੂੰ ਲੱਗਦਾ ਹੈ ਕਿ ਫੋਨ ਹੈਂਗ ਹੋ ਗਿਆ ਹੈ, ਪਰ ਅਸਲ ਵਿੱਚ ਉਹ ਪੂਰੀ ਤਰ੍ਹਾਂ ਨਾਲ ਹੈਕ ਹੋ ਚੁੱਕਿਆ ਹੁੰਦਾ ਹੈ। ਇਸ ਤੋਂ ਬਾਅਦ ਠੱਗ ਪੀੜਤ ਦੇ ਬੈਂਕ ਖਾਤੇ ਨਾਲ ਜੁੜਿਆ ਮੋਬਾਈਲ ਨੰਬਰ ਬਦਲ ਦਿੰਦੇ ਨੇ ਤਾਂ ਜੋ O T P ਉਹਨਾਂ ਤੱਕ ਪਹੁੰਚ ਜਾਏ ਅਤੇ ਖਾਤੇ ਵਿੱਚੋਂ ਪੈਸੇ ਕੱਢੇ ਜਾ ਸਕਣ। ਸਾਈਬਰ ਸੁਰੱਖਿਆ ਮਾਹਿਰਾਂ ਦਾ ਕਹਿਣਾ ਹੈ ਕਿ ਇਹ ਗੈਂਗ ਫਰਜ਼ੀ ਦਸਤਾਵੇਜ਼ਾਂ ਉੱਤੇ ਸੈਂਕੜੇ ਸਿਮ ਕਾਰਡ ਖਰੀਦਦੇ ਨੇ ਅਤੇ ਠੱਗੀ ਤੋਂ ਬਾਅਦ ਉਹਨਾਂ ਨੂੰ ਤੁਰੰਤ ਸੁੱਟ ਦਿੰਦੇ ਨੇ ਤਾਂ ਜੋ ਕੋਈ ਪਤਾ ਨਾ ਲਗਾ ਸਕੇ। ਹੁਣ ਸਵਾਲ, ਬਚਾਅ ਕਿਵੇਂ ਕਰੀਏ? ਅਣਜਾਣ ਨੰਬਰ ਤੋਂ ਆਉਣ ਵਾਲੇ ਕਿਸੇ ਵੀ ਕਾਰਡ, ਲਿੰਕ ਜਾਂ ਫੋਟੋ ਨੂੰ ਕਦੇ ਵੀ ਨਾ ਖੋਲ੍ਹੋ। ਜੇ ਕਾਰਡ ਕਿਸੇ ਜਾਣਕਾਰ ਦੇ ਨਾਂ ਉੱਤੇ ਹੈ ਤਾਂ ਪਹਿਲਾਂ ਉਸ ਨੂੰ ਫੋਨ ਕਰਕੇ ਪੁੱਛ ਲਓ ਕਿ ਕੀ ਇਹ ਸੱਚਮੁੱਚ ਉਸਨੇ ਭੇਜਿਆ ਹੈ। ਸ਼ੱਕ ਹੋਣ ਉੱਤੇ ਅਜਿਹਾ ਨੰਬਰ ਤੁਰੰਤ ਬਲੌਕ ਕਰੋ ਅਤੇ ਰਿਪੋਰਟ ਕਰੋ। ਅਤੇ ਸਭ ਤੋਂ ਜ਼ਰੂਰੀ, ਆਪਣੇ ਫੋਨ ਵਿੱਚ ਹਮੇਸ਼ਾ Latest ਸਿਕਿਉਰਿਟੀ ਅਪਡੇਟ ਰੱਖੋ। ਯਾਦ ਰੱਖੋ, ਹਰ ਸੁੰਦਰ ਕਾਰਡ ਸੱਦਾ ਨਹੀਂ ਹੁੰਦਾ, ਕਈ ਵਾਰ ਠੱਗੀ ਦਾ ਜਾਲ ਵੀ ਹੋ ਸਕਦਾ ਹੈ। ਅੱਜ ਕੱਲ੍ਹ ਵਿਆਹ ਦਾ ਸੱਦਾ ਪੱਤਰ ਕਾਗਜ਼ ਦੀ ਥਾਂ ਸਿੱਧਾ ਮੋਬਾਈਲ ਉੱਤੇ ਹੀ ਆਉਂਦਾ ਹੈ। ਸੁੰਦਰ ਡਿਜ਼ਾਈਨ ਵਾਲਾ ਡਿਜੀਟਲ ਕਾਰਡ WhatsApp ਜਾਂ ਫਿਰ ਸੋਸ਼ਲ ਮੀਡੀਆ ਰਾਹੀਂ। ਪਰ ਹੁਣ ਇਹੀ ਕਾਰਡ ਬਣ ਚੁੱਕਿਆ ਹੈ ਸਾਈਬਰ ਠੱਗੀ ਦਾ ਇੱਕ ਨਵਾਂ ਹਥਿਆਰ। ਹਾਲ ਹੀ ਦੇ ਵਿੱਚ ਕਈ ਮਾਮਲਿਆਂ ਵਿੱਚ ਇਹ ਪਤਾ ਚੱਲਿਆ ਹੈ ਕਿ ਠੱਗ ਲੋਕ ਵਿਆਹ ਦਾ ਡਿਜੀਟਲ ਕਾਰਡ ਦੇ ਨਾਂ ਉੱਤੇ ਐਸੀ ਫਾਈਲ ਭੇਜਦੇ ਨੇ ਜੋ ਵੇਖਣ ਵਿੱਚ ਬਿਲਕੁਲ ਅਸਲੀ ਜਿਹੀ ਲੱਗਦੀ ਹੈ, ਪਰ ਜਿਵੇਂ ਹੀ ਤੁਸੀਂ ਉਸ ਨੂੰ ਖੋਲ੍ਹੋਗੇ, ਤੁਹਾਡਾ ਮੋਬਾਈਲ ਹੈਕ ਹੋ ਜਾਵੇਗਾ। ਇਹ ਫਾਈਲ ਅਕਸਰ A P K format ਦੇ ਵਿੱਚ ਹੁੰਦੀ ਹੈ, ਜੋ ਫੋਨ ਵਿੱਚ ਮਾਲਵੇਅਰ ਇੰਸਟਾਲ ਕਰ ਦਿੰਦੀ ਹੈ। ਅੱਗੇ ਕੀ ਹੁੰਦਾ ਹੈ? ਠੱਗ ਤੁਹਾਡੇ ਮੋਬਾਈਲ ਦੀ ਐਕਸੈਸ ਲੈ ਲੈਂਦੇ ਨੇ, ਗੈਲਰੀ, ਮੈਸੇਜ, ਕਾਲ ਲੌਗ ਅਤੇ ਸਭ ਤੋਂ ਖਤਰਨਾਕ ਬੈਂਕਿੰਗ ਜਾਣਕਾਰੀ ਤੱਕ। ਕਈ ਵਾਰ ਯੂਜ਼ਰ ਨੂੰ ਲੱਗਦਾ ਹੈ ਕਿ ਫੋਨ ਹੈਂਗ ਹੋ ਗਿਆ ਹੈ, ਪਰ ਅਸਲ ਵਿੱਚ ਉਹ ਪੂਰੀ ਤਰ੍ਹਾਂ ਨਾਲ ਹੈਕ ਹੋ ਚੁੱਕਿਆ ਹੁੰਦਾ ਹੈ। ਇਸ ਤੋਂ ਬਾਅਦ ਠੱਗ ਪੀੜਤ ਦੇ ਬੈਂਕ ਖਾਤੇ ਨਾਲ ਜੁੜਿਆ ਮੋਬਾਈਲ ਨੰਬਰ ਬਦਲ ਦਿੰਦੇ ਨੇ ਤਾਂ ਜੋ O T P ਉਹਨਾਂ ਤੱਕ ਪਹੁੰਚ ਜਾਏ ਅਤੇ ਖਾਤੇ ਵਿੱਚੋਂ ਪੈਸੇ ਕੱਢੇ ਜਾ ਸਕਣ। ਸਾਈਬਰ ਸੁਰੱਖਿਆ ਮਾਹਿਰਾਂ ਦਾ ਕਹਿਣਾ ਹੈ ਕਿ ਇਹ ਗੈਂਗ ਫਰਜ਼ੀ ਦਸਤਾਵੇਜ਼ਾਂ ਉੱਤੇ ਸੈਂਕੜੇ ਸਿਮ ਕਾਰਡ ਖਰੀਦਦੇ ਨੇ ਅਤੇ ਠੱਗੀ ਤੋਂ ਬਾਅਦ ਉਹਨਾਂ ਨੂੰ ਤੁਰੰਤ ਸੁੱਟ ਦਿੰਦੇ ਨੇ, ਤਾਂ ਜੋ ਕੋਈ ਪਤਾ ਨਾ ਲਗਾ ਸਕੇ। ਹੁਣ ਸਵਾਲ, ਬਚਾਅ ਕਿਵੇਂ ਕਰੀਏ? ਅਣਜਾਣ ਨੰਬਰ ਤੋਂ ਆਉਣ ਵਾਲੇ ਕਿਸੇ ਵੀ ਕਾਰਡ, ਲਿੰਕ ਜਾਂ ਫੋਟੋ ਨੂੰ ਕਦੇ ਵੀ ਨਾ ਖੋਲ੍ਹੋ। ਜੇ ਕਾਰਡ ਕਿਸੇ ਜਾਣਕਾਰ ਦੇ ਨਾਂ ਉੱਤੇ ਹੈ, ਤਾਂ ਪਹਿਲਾਂ ਉਸ ਨੂੰ ਫੋਨ ਕਰਕੇ ਪੁੱਛ ਲਓ ਕਿ ਕੀ ਇਹ ਸੱਚਮੁੱਚ ਉਸਨੇ ਭੇਜਿਆ ਹੈ। ਸ਼ੱਕ ਹੋਣ ਉੱਤੇ ਅਜਿਹਾ ਨੰਬਰ ਤੁਰੰਤ ਬਲੌਕ ਕਰੋ ਅਤੇ ਰਿਪੋਰਟ ਕਰੋ। ਅਤੇ ਸਭ ਤੋਂ ਜ਼ਰੂਰੀ, ਆਪਣੇ ਫੋਨ ਵਿੱਚ ਹਮੇਸ਼ਾ Latest ਸਿਕਿਉਰਿਟੀ ਅਪਡੇਟ ਰੱਖੋ। ਯਾਦ ਰੱਖੋ, ਹਰ ਸੁੰਦਰ ਕਾਰਡ ਸੱਦਾ ਨਹੀਂ ਹੁੰਦਾ, ਕਈ ਵਾਰ ਠੱਗੀ ਦਾ ਜਾਲ ਵੀ ਹੋ ਸਕਦਾ ਹੈ।